ਜਾਪਾਨ ਦੇ ਵਿੱਚ ਇੱਕ ਬਹੁਤ ਵੱਡਾ ਕਮੇਡੀਅਨ ਸੀ, ਲਾਫਟਰਮੈਨ ਹੀ ਕਹਿੰਦੇ ਸੀ, ਉਹਦਾ ਨਾਂ ਹੀ ਲਾਫਟਰਮੈਨ ਸੀ।
ਅੱਛਾ।
ਤੇ ਉਹ ਲਾਫਟਰਮੈਨ ਜਿੱਥੇ ਵੀ ਜਾਂਦਾ ਸੀ ਨਾ, ਉਹ ਰੌਣਕ ਬਣ ਜਾਂਦਾ ਸੀਗਾ, ਜਿੱਥੇ ਮਹਿਫਲ ਸ਼ਿੰਗਾਰ ਬਣ ਜਾਣਾ ਤੇ ਲੋਕੀ ਬੜਾ ਪਸੰਦ ਕਰਨ ਲੱਗੇ। ਉਹ ਕਮਰਸ਼ੀਅਲ ਨਹੀਂ ਸੀਗਾ, ਜੋ ਕਿਸੇ ਨੇ ਦਿੱਤਾ ਉਹਨੇ ਫੜ ਲਿਆ, ਕਿਤੇ ਮੰਗਦਾ ਕੁਝ ਨਹੀਂ ਸੀਗਾ। ਪਰ ਉਹ ਇੰਨਾ ਕੁ ਪਪੂਲਰ ਹੋ ਗਿਆ ਵੀ ਜਦੋਂ ਉਹਦੀ ਮੌਤ ਹੋ ਗਈ ਨਾ, ਤੇ ਉਹਨੇ ਪਹਿਲਾਂ ਕਹਿ ਦਿੱਤਾ ਸੀ ਆਪਦੇ ਆਲੇ ਦੁਆਲੇ ਨੂੰ, ਮੇਰੇ ਜਿਹੜੇ ਕੋਟ ਆ ਨਾ, ਇਹ ਤੁਸੀਂ ਲਾਹੁਣਾ ਨਹੀਂ।
ਅੱਛਾ।
ਇਹ ਕੋਟ ਮੇਰੇ ਤੁਸੀਂ ਬਾਡੀ ਤੇ ਪਾਇਆ ਰਹਿਣ ਦਿਓ ਤੇ ਇਹਨੂੰ ਐਂ ਜਲਾ ਦਿਓ। ਤੇ ਜਦੋਂ ਉਹਦੀ ਮੌਤ ਹੋਈ ਤੇ ਕੋਟ ਉਹਨਾਂ ਨੇ ਪਾਈ ਰੱਖਿਆ, ਤੇ ਉਹ ਜਦੋਂ ਉਹਨਾਂ ਨੇ ਕੋਟ ਸਮੇਤ ਜਲਾਇਆ ਤੇ ਉਹ 'ਚ ਪਟਾਕੇ ਸੀ ਜੇਬ 'ਚ, ਤੇ ਉਹ ਪਟਾਕੇ ਚੱਲੇ, ਪਟਾਕੇ ਚੱਲੇ, ਲੋਕੀ ਹੱਸਣ ਲੱਗੇ। ਉਹ ਕਹਿੰਦੇ ਵੀ ਮਰਦਾ ਵੀ ਹਸਾ ਗਿਆ। ਤੇ ਉਹ ਮੇਰਾ ਭਤੀਜਾ ਕਹਿੰਦਾ, ਜੇ ਭੱਲਾ ਸਾਹਿਬ ਨੂੰ ਮੈਂ ਗੱਲ ਸੁਣਾਈ ਤੇ ਉਹਨਾਂ ਨੇ ਪਤਾ ਜਵਾਬ ਕੀਤਾ, ਕਹਿੰਦੇ ਯਾਰ ਮੁਕਲ, ਇਹ ਕਾਲਾ ਕੋਟ ਮੇਰੇ ਵੀ ਪਾ ਦਿਓ, ਕਿਉਂਕਿ ਕਾਲਾ ਕੋਟ ਐਵੇਂ ਨਹੀਂ ਪਾਇਆ ਢਿੱਲੋਂ ਵਾਲਾ। ਕਿੱਥੇ ਗੱਲ ਜੋੜੀ ਉਹਨਾਂ ਨੇ?
ਕਿੱਥੇ ਗੱਲ ਜੋੜੀ?
ਕਹਿੰਦੇ ਉਹ ਕਾਲਾ ਕੋਟ 'ਚ ਦੋ ਹਵਾਈਆਂ ਪਾ ਦਿਓ।
ਹੂੰ।
ਉਹ ਜਦੋਂ ਹਵਾਈਆਂ ਜਦੋਂ ਮੈਨੂੰ ਕਹਿੰਦੇ ਜਲਾਉਣਗੇ ਨਾ, ਇੱਕ ਹਵਾਈ ਕਹਿੰਦਾ ਲਾ ਜਾ ਕੇ ਮੱਥੇ ਲੱਗੂਗੀ Gippy ਗਰੇਵਾਲ ਦੇ, ਇੱਕ ਲੱਗੂਗੀ Binnu Dhillon ਦੇ, ਫਿਰ ਮੈਂ ਕਹੂੰਗਾ ਗੰਦੀ ਔਲਾਦ ਨਾ ਮਜ਼ਾ ਨਾ ਸਵਾਦ। ਮਤਲਬ ਇਹ ਸੋਚ ਇਹ ਭੱਲਾ ਸਾਹਿਬ ਦੀ, ਮੈਨੂੰ ਤਾਂ ਕੱਲ੍ਹ ਬੱਚੇ ਨੇ ਜੋ ਦੱਸੀ ਕੈਲਗਰੀ ਫੋਨ ਕਰਕੇ, ਮੈਂ ਕਿਹਾ ਕਿੱਡਾ ਦਿਮਾਗ ਸੀ ਉਸ ਬੰਦੇ ਦਾ।